ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮਤਲਬ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੋਹਾਲੀ ਵਾਲੇ ਮੋੜ 'ਤੇ ਆ ਕੇ ਖਰੜ ਕੋਲ ਆ ਹੱਥ ਕੰਬਣ ਲੱਗਿਆ ਦਿਨ ਵੀ ਕੁਛ ਨਾ ਕੁਛ ਉਹਨੂੰ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ 'ਚ ਜਾਣ ਲੱਗਿਆ ਕਈ ਤਾਂ ਕਹਿੰਦੀ ਸੀ ਬਾਈ ਇਸ ਬਾਰਡਰ 'ਤੇ ਲਾ ਆਵਾਂਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਅਸੀਂ ਕਹਾਂ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਹਰਾਨੀ ਜਨਕ ਤੱਥੇ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰੀ ਮਹਾਲੀ ਚ ਕਰਦੇ ਕਿਉਂਕਿ ਜਦੋਂ ਇੱਧਰੋਂ ਆਏ ਨਾਲ ਗਿਆਨ ਦਾ ਬੈਕ ਲਾ ਲੈਣੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੀ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸੂਰ ਲੈ ਕੇ ਆਇਆ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨ ਲੱਗ ਜਾਣਾ ਵੀ ਉਹ ਤਾਂ ਬੇਰੀਏ ਚ ਆ ਗਿਆ ਹੁਣ ਕੋਈ ਚੱਕਰ ਨਹੀਂ ਲੀ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਹਰਾਂ ਛੋਟੇ ਜਿਹੇ ਸ਼ਹਿਰਾਂ ਮਾਣੀ ਜਾਂਦੇ ਸੀ। ਕਿਉਂਕਿ ਇੱਕਦਮ ਖੁੱਲ੍ਹ ਮਿਲ ਗਿਆ ਕੇ। ਸასი ਕ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਨੇ। ਹੁਣ ਏਆਈ ਨਾਲ ਲਿੰਕਟ ਕੈਮਰੇ ਨੇ 350 352 ਕੈਮਰੇ ਨੇ। 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਆਲਾ ਨਹੀਂ ਹੈਗਾ ਚੱਲ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਆ ਲਈ ਹੈ ਫੋਨ ਉਹ ਤੁਹਾਡੇ ਘਰੇ ਆਊਗਾ ਚਲਾਨ ਕਰਿਆ ਹੋਊਗਾ ਫਿਰ ਨਾ ਕਿਹੋ ਜਰਾ ਆ ਕਦੋਂ ਕਲੰਗੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਜਿਹਾ ਕਿ 프ਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪੇ ਸੁਭੇ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋ ਰਿਹਾ ਹੈ ਕੰਮ ਇਹ ਕਿ ਨਾਲ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਊਗੀ ਸਬਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਹੈ ਪਹਿਲਾਂ ਐਸਐਸਐਫ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਉਹਨਾਂ ਨੇ ਸੜਕਾਂ ਤੇ ਗੱਟੀਆਂ ਕੱਢੀਆਂ 48.10% 1 ਸਾਲ ਹੋ ਗਿਆ ਉਹਨਾਂ ਨੂੰ ਇੱਕ ਸਾਲ ਚੜ੍ਹਤਾਂ 43.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸੀਗੇ ਬਾਜ਼ਾਰ ਦੇਸ਼ ਦੇ ਵਿੱਚੋਂ 5000 ਤੋਂ ਉੱਪਰ